ਹੈਲੋ ਫਰੈਂਡਸ, ਕਿਵੇਂ ਸਾਰੇ? ਉਮੀਦ ਕਰਦੀ ਹਾਂ ਤੁਸੀਂ ਸਾਰੇ ਗੁਰੂ ਮਹਾਰਾਜ ਦੀ ਕਿਰਪਾ ਦੇ ਨਾਲ ਠੀਕ ਹੋਵੋਗੇ। ਅੱਜ ਅਸੀਂ ਗੁਰਦੁਆਰਾ ਸਾਹਿਬ ਆਏ ਸੀ, ਬਾਬਾ ਬਕਾਲਾ ਸਾਹਿਬ ਆਏ ਸੀ ਮੱਥਾ ਟੇਕਣ ਲਈ, ਤੇ ਅੰਦਰ ਵੀਡੀਓ ਬਣਾਉਣੀ ਅਲਾਉਡ ਨਹੀਂ ਹੈਗੀ, ਇਸ ਲਈ ਮੈਂ ਬਾਹਰ ਆਣ ਕੇ ਹੀ ਵੀਡੀਓ ਜਿਹੜੀ ਆ ਬਣਾ ਰਹੀ ਹਾਂ ਗੁਰਦੁਆਰਾ ਸਾਹਿਬ ਦੀ, ਕਿ ਅੰਦਰ ਅਲਾਉਡ ਨਹੀਂ ਹੈਗਾ। ਤੇ ਮੱਥਾ ਟੇਕਣ ਆਏ ਸੀ, ਕਿੰਨੇ ਦਿਨਾਂ ਤੋਂ ਸੋਚਦੇ ਪਏ ਸੀ ਜਾਈਏ ਜਾਈਏ, ਬਸ ਜਾਇਆ ਨਹੀਂ ਜਾ ਰਿਹਾ ਸੀ। ਅੱਜ ਫਿਰ ਅਸੀਂ ਘਰੋਂ ਆਏ, ਗੁਰੂ ਮਹਾਰਾਜ ਦੇ ਦਰਸ਼ਨ ਕੀਤੇ। ਇੱਥੇ ਹੈਗਾ ਆ ਗੁਰਦੁਆਰਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਬਾਬਾ ਬਕਾਲਾ ਸਾਹਿਬ, ਜ਼ਿਲ੍ਹਾ ਅੰਮ੍ਰਿਤਸਰ। ਆ ਤੁਸੀਂ ਸਾਰਾ ਇਤਿਹਾਸ ਇੱਥੇ ਪੜ੍ਹ ਸਕਦੇ ਹੋ। ਹਾਂਜੀ, ਤੇ ਇੱਥੋਂ ਲੰਗਰ ਹਾਲ ਜਿਹੜਾ ਦੂਸਰੀ ਸਾਈਡ ਚਲਾ ਗਿਆ, ਤੇ ਅਸੀਂ ਹੁਣ ਉਧਰ ਲੰਗਰ ਜਾ ਕੇ ਛਕਦੇ ਆ ਦੂਸਰੀ ਸਾਈਡ। ਮਤਲਬ ਜਿਹੜੇ ਫਲਾਵਰ ਆ ਨਾ, ਉਹਨਾਂ ਦੀ ਤੇ ਬਹੁਤ ਹੀ ਵਧੀਆ ਮਤਲਬ ਕੇਅਰ ਕੀਤੀ ਹੋਈ ਆ। ਬਹੁਤ ਵਧੀਆ ਸਾਰਾ ਜਿਹੜਾ ਸਿਸਟਮ ਆ ਵਧੀਆ ਢੰਗ ਦੇ ਨਾਲ ਹੋਇਆ ਆ। ਤੁਸੀਂ ਵੇਖ ਸਕਦੇ ਕਟਿੰਗ ਵੀ ਬੜੀ ਪਿਆਰੀ ਕੀਤੀ ਆ, ਦੇਖਭਾਲ ਵੀ ਬਹੁਤ ਜ਼ਿਆਦਾ ਵਧੀਆ ਕਰਦੇ ਨੇ ਬਾਬਾ ਜੀ। ਜੋ ਵੀ ਸੇਵਾਦਾਰ ਮਹਾਰਾਜ ਸਭ ਚੜ੍ਹਦੀ ਕਲਾ 'ਚ ਰੱਖੇ ਸਭ ਨੂੰ। ਗੁਰਦੁਆਰਾ ਸਾਹਿਬ ਹੋਰ ਵੀ ਜ਼ਿਆਦਾ ਸੋਹਣਾ ਲੱਗਣ ਲੱਗ ਗਿਆ ਨਾ ਪਹਿਲਾਂ ਨਾਲੋਂ, ਕਿਉਂਕਿ ਆਹ ਪਲਾਂਟਸ ਦੀ ਵਜ੍ਹਾ ਦੇ ਨਾਲ ਵੀ ਕਾਫੀ ਜ਼ਿਆਦਾ ਵਧੀਆ ਲੱਗਦਾ ਆ। ਇੱਧਰ ਬੁੱਕਸ ਮਿਲਦੀਆਂ ਨੇ। ਹਾਂਜੀ, ਇੱਧਰ ਵੀ ਕਾਫੀ ਅੱਗੇ ਤੱਕ ਗਮਲੇ ਨੇ, ਕਾਫੀ ਪਿੱਛੇ ਵੀ ਪਏ ਹੋਏ ਨੇ ਉੱਧਰ ਫਲਾਵਰ। ਗੁਰਦੁਆਰਾ ਸਾਹਿਬ ਜੀ ਦੀ ਅੰਦਰ ਐਂਟਰੀ ਇੱਧਰੋਂ ਹੁੰਦੀ ਹੈ ਤੇ ਇੱਧਰ ਇੱਧਰਲੀ ਸਾਈਡ ਪ੍ਰਸ਼ਾਦ ਮਿਲਦਾ ਆ ਜੀ। ਤੇ ਪਹਿਲਾਂ ਇੱਧਰਲੀ ਸਾਈਡ ਲੰਗਰ ਹਾਲ ਸੀਗਾ, ਜਿਹੜਾ ਕਿ ਚੇਂਜ ਹੋ ਕੇ ਉੱਧਰ ਚਲਾ ਗਿਆ, ਬਾਹਰ ਵਾਲੀ ਸਾਈਡ ਹੈ। ਦੇਖੋ ਕਿੰਨਾ ਵਧੀਆ ਇੱਥੇ ਗੁਰਮੁਖੀ ਅੱਖਰ ਲਿਖੇ ਹੋਏ ਨੇ, ਕਿਉਂਕਿ ਗੁਰਮੁਖੀ ਜਿਹੜੀ ਹੈ ਬੱਚੇ ਭੁੱਲਦੇ ਜਾ ਰਹੇ ਆ ਅੱਜ ਕੱਲ੍ਹ, ਤੇ ਇਹ ਹਰ ਜਗ੍ਹਾ ਹੀ ਲੱਗਣੀ ਚਾਹੀਦੀ ਗੁਰਦੁਆਰਿਆਂ ਦੇ ਵਿੱਚ। ਤੁਹਾਡਾ ਕੀ ਵਿਚਾਰ ਹੈ ਇਸ ਬਾਰੇ? ਵਧੀਆ ਤਰੀਕਾ ਆ ਇਹ ਇੱਕ ਬੱਚਿਆਂ ਨੂੰ ਯਾਦ ਕਰਾਉਣ ਲਈ। ਬੱਚੇ ਪੁੱਛਦੇ ਨੇ ਕਿ ਮੰਮਾ ਇਹ ਕੀ ਲਿਖਿਆ ਆ, ਜਿਵੇਂ ਜਿਨ੍ਹਾਂ ਨੂੰ ਨਹੀਂ ਪਤਾ। ਵੈਸੇ ਆਪਾਂ ਤੇ ਪੜ੍ਹੇ ਹੋਏ ਆ, ਸਾਡੇ ਬੱਚੇ ਵੀ ਗਾੜੀ ਊੜਾ ਐੜਾ ਪੜ੍ਹੇ ਹੋਏ ਆ। ਗੁਰਮੁਖੀ ਸਿਖਾਉਣੀ ਬਹੁਤ ਜ਼ਰੂਰੀ ਬੱਚਿਆਂ ਨੂੰ। ਸ਼ਬਦ ਕੀਰਤਨ ਸਭ ਚੱਲ ਰਿਹਾ ਮਹਾਰਾਜ ਜੀ ਦਾ। ਤੇ ਹੁਣ ਅਸੀਂ ਛਕਾਂਗੇ ਲੰਗਰ ਪ੍ਰਸ਼ਾਦਾ ਬਾਬਾ ਜੀ ਦਾ ਤੇ ਫਿਰ ਜਾਵਾਂਗੇ ਘਰੇ। ਆ ਅੱਗੇ ਸਾਰੀ ਮਾਰਕੀਟ ਹੈਗੀ ਆ ਜੀ ਬਾਬਾ ਬਕਾਲਾ ਸਾਹਿਬ ਦੀ। ਇੱਥੋਂ ਹੀ ਬਾਬਾ ਜੀ ਦੀ ਐਂਟਰੀ ਹੁੰਦੀ ਅੰਦਰ।
ਇੱਥੇ ਬਹੁਤ ਸਾਰੀਆਂ ਸਵੀਟਸ ਦੀਆਂ ਸ਼ਾਪ ਨੇ ਜੀ। ਸਾਹਮਣੇ ਦੇਖੋ, ਬੱਚਿਆਂ ਦੇ ਖਿਡੌਣੇ ਵਗੈਰਾ, ਜੋ ਵੀ ਕੁਛ ਆਪਾਂ ਖਰੀਦ ਸਕਦੇ ਹਾਂ, ਜਿਵੇਂ ਗੁਰਦੁਆਰਾ ਸਾਹਿਬ ਆਈਏ, ਕੁਛ ਵੀ ਹੈ ਨਾ, ਕੋਈ ਵੀ ਚੀਜ਼ਾਂ ਤੁਸੀਂ ਲੈ ਸਕਦੇ, ਖਰੀਦ ਸਕਦੇ ਹੋ। ਤੇ ਇੱਧਰ ਜੋੜਾ ਘਰ ਬਣਿਆ ਹੋਇਆ ਜਿਹੜਾ ਨਵਾਂ, ਇੱਥੋਂ ਅਸੀਂ ਲਵਾਂਗੇ ਹੁਣ ਜੋੜੇ। ਇੱਥੇ ਸਾਡਾ ਜੀ ਜੋੜਾ ਘਰ ਆ। ਅਸੀਂ ਹੁਣ ਜਾ ਰਹੇ ਹਾਂ ਜੀ ਲੰਗਰ ਹਾਲ 'ਚ। ਇੱਧਰਲੀ ਸਾਈਡ ਲੰਗਰ ਹਾਲ, ਜਿਹੜਾ ਕਿ ਅਜੇ ਬਣਦਾ ਪਿਆ ਆ ਬਾਹਰੋਂ, ਅੰਦਰ ਪੂਰਾ ਤਿਆਰ ਆ। ਅੱਛਾ, ਇੱਥੇ ਵੀ ਬਣਿਆ ਹੱਥ ਧੋਣ ਨੂੰ ਨਾ, ਚੱਪਲਾਂ ਉਤਾਰਨ ਨੂੰ ਇੱਥੇ ਵੀ ਬਣਿਆ, ਪਰ ਚੱਪਲਾਂ ਗਰਮ ਹੋ ਜਾਣੀਆਂ ਹਨਾ ਧੁੱਪ 'ਚ। ਆਹ ਸਾਰਾ ਮਤਲਬ ਬਣਦਾ ਪਿਆ ਨਵਾਂ। ਇਹਦੇ ਲਾ ਦੀ। ਅਸੀਂ ਲੰਗਰ ਹਾਲ ਵਿੱਚ ਪਹੁੰਚ ਚੁੱਕੇ ਹਾਂ। ਤੇ ਹੁਣ ਅਸੀਂ ਪ੍ਰਸ਼ਾਦਾ ਛਕ ਰਹੇ ਹਾਂ, ਦੇਖੋ। ਹੁਣ ਜੀ ਸਾਡੀ ਹੈਗੀ ਜੀ ਘਰੇ ਵਾਪਸੀ, ਤੇ ਅਸੀਂ ਘਰ ਚੱਲੇ ਆ ਗੁਰੂ ਮਹਾਰਾਜ ਜੀ ਦੇ ਦਰਸ਼ਨ ਕਰਕੇ, ਲੰਗਰ ਪ੍ਰਸ਼ਾਦਾ ਛਕ ਕੇ। ਤੇ ਮਿਲਾਂਗੇ ਤੁਹਾਨੂੰ ਹੁਣ ਕਿਸੇ ਫਿਰ ਨਵੇਂ ਵਲੌਗ ਨਾਲ। Thank you.